ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਵਾਲੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਵੀ ਘੋੜੀ ਸਿਲੇ 'ਚ ਭਰਾਉਣੀ ਚਾਹੀਦੀ ਆ ਜਾਂ ਨਹੀਂ। ਇਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਇਹਦਾ ਫਾਇਦਾ ਕੀ ਹੈ, ਨੁਕਸਾਨ ਕੀ ਹੈ। ਦੇਖੋ, ਜਿਹੜੇ ਸੱਜਣ ਤਾਂ ਇਹ ਮੰਨਦੇ ਨੇ ਵੀ ਦੁਬਾਰੇ ਘੋੜੀ ਹੀਟ 'ਚ ਨਹੀਂ ਆਉਂਦੀ ਜਾਂ ਰਹਿੰਦੀ ਨਹੀਂ, ਇਹ ਬਿਲਕੁਲ ਮਿੱਥ ਆ। ਕਿਉਂਕਿ ਜਦੋਂ ਤੁਸੀਂ ਸਿਲੇ 'ਚ ਉਹਨੂੰ ਕਵਰ ਕਰਾ ਦਿੰਦੇ ਹੋ, ਘੋੜੀਆਂ ਦਾ ਇੱਕ ਸੀਜ਼ਨ ਹੁੰਦਾ। ਸਪੋਜ਼ ਕਰੋ ਤੁਸੀਂ ਮਾਰਚ ਦੇ ਵਿੱਚ ਤੁਹਾਡੀ ਘੋੜੀ ਸੂਈ ਆ, ਤੁਸੀਂ ਮਾਰਚ 'ਚ ਦੁਬਾਰੇ ਗੱਭਣ ਕਰਾਤੀ, ਸਮਝ ਗਏ ਗੱਲ? ਜਿਹੜੀ ਮਾਰਚ ਆ, ਮਤਲਬ ਜੇ ਮਾਰਚ 'ਚ ਗੱਭਣ ਕਰਾਈਏ ਤਾਂ ਮਾਰਚ ਦੇ ਵਿੱਚ ਹੀ ਸੂਊਗੀ ਲਗਭਗ, ਠੀਕ ਆ। ਉਦੋਂ ਉਹਦਾ ਕੀ ਹੁੰਦਾ, ਬਰੀਡਿੰਗ ਸੀਜ਼ਨ ਹੁੰਦਾ। ਬਰੀਡਿੰਗ ਸੀਜ਼ਨ ਹੋਣ ਕਰਕੇ, ਕਿਉਂਕਿ ਘੋੜੀ ਦੇ 3-4 ਕੁ ਮਹੀਨੇ ਹੁੰਦੇ ਆ ਮੇਟਿੰਗ ਵਾਲੇ, ਫਰਵਰੀ ਦਾ ਐਂਡ, ਮਾਰਚ, ਅਪ੍ਰੈਲ, ਅੱਧੀ ਕੁ ਮਈ, ਤੇ ਉਦੋਂ ਬਾਅਦ ਵਿੱਚ ਸਤੰਬਰ ਦਾ ਲਾਸਟ, ਅਕਤੂਬਰ ਤੇ ਅੱਧਾ ਕੁ ਨਵੰਬਰ, ਇੰਨਾ ਕੁ ਟਾਈਮ ਇਹਦਾ ਜਿਹੜਾ ਬਰੀਡਿੰਗ ਸੀਜ਼ਨ ਦਾ ਚੱਲਦਾ ਘੋੜੀ ਦਾ। ਇਹਦੇ 'ਚ ਫਿਰ ਕੀ ਹੁੰਦਾ, ਜਦੋਂ ਤੁਸੀਂ ਘੋੜੀ ਨੂੰ ਮੰਨ ਕੇ ਚਲੋ ਵੀ ਜਿਹੜੇ ਸੀਜ਼ਨ, ਜਦੋਂ ਉਹ ਸੀਜ਼ਨ 'ਚ ਸੂ ਪਈ, ਮਤਲਬ ਮਾਰਚ 'ਚ ਮਲਾਈ ਆ, ਮਾਰਚ 'ਚ ਸੂ ਪਈ, ਉਦੋਂ ਉਹਦੀ ਰੁੱਤ ਸਹੀ ਹੁੰਦੀ ਆ, ਉਹ ਤਾਂ ਕਰਕੇ ਫੋਲਿੰਗ ਹੀਟ ਉਹਨੇ ਕੱਢਣੀ ਹੁੰਦੀ ਆ। ਤੁਸੀਂ ਭਰਾ ਲੈਂਦੇ ਹੋ ਤਾਂ ਰਹਿ ਜਾਂਦੀ ਹੈ। ਫਿਰ ਜੇ ਤੁਸੀਂ ਨਹੀਂ ਭਰਾਉਂਦੇ ਫਿਰ ਕੀ ਹੁੰਦਾ, ਕਿਉਂਕਿ ਫਿਰ ਉਹਦੇ ਨਾਲ ਕੀ ਕਾਰਨ ਹੋ ਜਾਂਦਾ, ਮਤਲਬ ਮਾਰਚ ਤੋਂ ਬਾਅਦ ਤੁਸੀਂ ਘੋੜੀ 2 ਮਹੀਨਾ ਅਟਕ ਗਏ, ਮਾਰਚ ਲੰਘ ਗਿਆ, ਅਪ੍ਰੈਲ ਲੰਘ ਗਿਆ, ਫਿਰ ਉਹ ਤੋਂ ਬਾਅਦ 'ਚ ਉਹਦਾ ਸੀਜ਼ਨ ਚਲਿਆ ਜਾਂਦਾ, ਘੋੜੀ ਹੀਟ ਤਾਂ ਨਹੀਂ ਕੱਢਦੀ। ਇਸ ਕਰਕੇ ਕੋਈ ਚੱਕਰ ਨਹੀਂ ਹੁੰਦਾ ਵੀ ਉਹਦੇ ਮਗਰ ਬੱਚਾ ਹੋ ਗਿਆ, ਉਹ ਹੀਟ ਨਹੀਂ ਕੱਢਦੀ। ਫਿਰ ਤੁਸੀਂ ਉਹਦਾ ਸੀਜ਼ਨ ਆ ਜਿਹੜਾ ਉਹ ਸਕਿੱਪ ਕਰਾ ਦਿਓ ਇੱਕ ਸੀਜ਼ਨ, ਜਿਵੇਂ ਮਾਰਚ 'ਚ ਸੂਈ ਆ, ਜਿਵੇਂ ਹੁਣ ਆਪਣੇ ਵਾਲੀ ਘੋੜੀ 28 ਮਾਰਚ ਨੂੰ ਸੂਈ ਸੀ, ਉਦੋਂ ਬਾਅਦ ਦੇ ਵਿੱਚ ਹੁਣ ਆਹ ਜਿਹੜਾ ਸਤੰਬਰ ਵਾਲਾ ਇਹ ਵੀ ਕੱਢ ਦੇਣਾ ਆਪਾਂ ਨੇ, ਇਹ 'ਚ ਵੀ ਨਹੀਂ ਭਰਾਉਣੀ ਹੈਗੀ। ਹੁਣ ਇਹਨੂੰ ਆਪਾਂ ਗਾਹਾਂ ਜਾ ਕੇ ਜਨਵਰੀ 'ਚ ਬੱਚੇ ਨੂੰ ਅਲੱਗ ਕਰ ਦਾਂਗੇ ਤੇ ਫਿਰ ਗਾਹਾਂ ਇਹਦਾ ਅਪ੍ਰੈਲ ਦੇ ਵਿੱਚ, ਮਤਲਬ ਮਾਰਚ ਅਪ੍ਰੈਲ 'ਚ ਸੀਜ਼ਨ ਆਊਗਾ, ਉਦੋਂ ਇਹਨੂੰ ਭਰਾਵਾਂਗੇ, ਠੀਕ ਆ। ਇਹਦਾ ਕਾਰਨ ਇਹ ਨਹੀਂ ਹੁੰਦਾ ਵੀ ਘੋੜੀ ਫਿਰ ਜਿਹੜੀ ਤੁਸੀਂ ਕਹਿੰਦੇ ਹੋ ਨਾ, ਤੁਸੀਂ ਕੀ ਕਰਦੇ ਹੋ, ਬਹੁਤੇ ਸੱਜਣ ਕੀ ਕਰਦੇ ਆ, ਜਦੋਂ ਘੋੜੀ ਸੂ ਪਈ, ਮਤਲਬ ਜੇ ਤਾਂ ਫੋਲਿੰਗ ਹੀਟ ਤੇ ਭਰਾਈ ਗਈ ਭਰਾਈ ਗਈ, ਨਹੀਂ ਫਿਰ ਉਹ ਸਾਰਾ ਸਾਲ ਇਹਨੂੰ ਟਰਾਈ ਕਰਦੇ ਰਹਿੰਦੇ ਆ। ਟਰਾਈ ਕਰਿਆ ਕਰੋ, ਜਿਹੜਾ ਰਾਈਟ ਸੀਜ਼ਨ ਆ, ਸਹੀ ਸੀਜ਼ਨ ਆ, ਉਦੋਂ ਹੀ ਭਰਾਇਆ ਕਰੋ, ਕਿਉਂਕਿ ਘੋੜੀ ਨੇ ਸਾਲ 'ਚ ਬੱਚਾ ਇੱਕੋ ਹੀ ਦੇਣਾ। ਜੇ ਉਹਨੂੰ ਸਹੀ ਟਾਈਮ ਤੇ ਲਾਉਂਗੇ ਫਿਰ ਬੱਚੇ ਦਾ ਸਰਵਾਈਵਿੰਗ ਰੇਟ ਵੀ ਬਹੁਤ ਵੱਧ ਜਾਂਦਾ ਤੇ ਘੋੜੀ ਬੱਚਾ ਵੀ ਚੰਗਾ ਦਿੰਦੀ ਹੈ, ਦੁੱਧ ਵੀ ਚੰਗਾ ਬਣਾਉਂਦੀ ਹੈ। ਹੁਣ ਜਿਹੜੀ ਘੋੜੀ ਜਾ ਕੇ ਸੂਗੀ ਉਹ ਜੂਨ ਦੇ ਵਿੱਚ, ਮਤਲਬ ਜੂਨ ਜੁਲਾਈ ਦੇ ਵਿੱਚ, ਉਦੋਂ ਤੱਕਾਂ 'ਚ ਵੀ ਦੁੱਧ ਨਹੀਂ ਹੁੰਦਾ, ਉਦੋਂ ਫਿਰ ਉਹਦਾ ਮੰਨ ਕੇ ਚਲੋ ਕੋਈ ਬਾਹਲਾ ਫਾਇਦਾ ਨਹੀਂ ਹੁੰਦਾ ਹੈਗਾ। ਸੋ ਇਸ ਕਰਕੇ ਜਿਹੜੀ ਘੋੜੀ ਭਰਾਉਣੀ ਆ ਉਹ ਉਹੀ ਰੁੱਤ 'ਚ ਭਰਾਉਣੀ ਆ ਜਦੋਂ ਰੁੱਤ ਆ ਜਾਵੇ। ਸਿਲੇ ਦੇ ਵਿੱਚ ਭਰਾ ਕੇ ਘੋੜੀ ਦਾ ਜਿਹੜਾ ਵਿਚਲਾ ਬੱਚਾ ਪੇਟ ਵਾਲਾ ਉਹ ਵੀ ਨਹੀਂ ਪਲਦਾ, ਬਹੁਤ ਲਿੱਸਾ ਮਤਲਬ ਵੀ ਕਮਜ਼ੋਰਾ ਬੱਚਾ ਦਿੰਦੀ ਹੈ ਘੋੜੀ, ਤੇ ਜਿਹੜਾ ਤੁਸੀਂ ਮਗਰ ਹੁੰਦਾ ਉਹ ਵੀ ਬਹੁਤ ਕਮਜ਼ੋਰਾ ਬੱਚਾ ਹੁੰਦਾ, ਉਹਦੇ ਨਾਲ ਫਾਇਦਾ ਕੋਈ ਨਹੀਂ। ਮਤਲਬ ਦੋਨੇ ਸੂਏ ਖਰਾਬ ਕਰ ਲੈਂਦੇ। ਘੋੜਾ ਜੇ ਚੰਗਾ ਤਾਂ ਉਹਦਾ ਮੁੱਲ ਹੈ, ਅਦਰਵਾਈਜ਼ ਚਾਹੇ ਉਹ 50 ਨੇ, ਉਹਨਾਂ ਦਾ ਕੋਈ ਮੁੱਲ ਨਹੀਂ। ਚੰਗਾ ਇੱਕ ਤੇ ਮਾੜਾ ਤੁਸੀਂ ਆਪ ਹੀ ਲਾ ਲਓ ਵੀ ਗਿਣਤੀ 'ਚ ਜਿੰਨੇ ਮਰਜ਼ੀ ਹੋਣ, ਚੰਗਾ ਇੱਕੋ ਹੀ ਬਹੁਤ ਆ।
ਸੋ ਇਸ ਕਰਕੇ ਇਹ ਚੀਜ਼ ਦਾ ਧਿਆਨ ਰੱਖਿਓ, ਮਤਲਬ ਘੋੜੀ ਨੂੰ ਰੁੱਤ ਸਰੀ ਗੱਭਣ ਕਰਾਓ। ਤੇ ਮੇਰੇ ਤਾਂ ਜਾਣੀ ਇਹੀ ਆਈਡੀਆ ਵੀ ਲਗਭਗ ਤੁਸੀਂ ਜਿਹੜਾ ਇੱਕ ਵਾਰੀ ਉਹਦਾ ਮਤਲਬ 5-6 ਮਹੀਨੇ ਬੱਚੇ ਨੂੰ ਦੁੱਧ ਪਿਆ ਕੇ 2-3 ਮਹੀਨੇ ਘੋੜੀ ਨੂੰ ਪੂਰਾ ਐਨ ਚੰਗੀ ਤਰ੍ਹਾਂ ਜਦੋਂ ਬਾਡੀ weight ਪੂਰਾ ਹੋ ਗਿਆ, ਉਦੋਂ ਹੀ ਘੋੜੀ ਨੂੰ ਮੇਟ ਕਰਾਉਣਾ ਚਾਹੀਦਾ। ਠੀਕ ਹੈ ਦੋਸਤੋ, ਧੰਨਵਾਦ, ਨੈਕਸਟ ਵੀਡੀਓ 'ਚ ਮਿਲਦੇ ਹਾਂ।